ਮੈਂ ਡਾਕਟਰ ਦੇਵ ਸਿੰਘ ਤੇ ਮੇਰੇ ਨਾਲ ਸਰਪੰਚ ਸਰਦਾਰਨੀ ਗੁਰਜੀਤ ਕੌਰ ਤੇ ਮੈਂਬਰ ਰਾਮ ਸਿੰਘ। ਅਸੀਂ ਰਾਤ ਗੁਰਦੇਵ ਕੌਰ ਪਤਨੀ ਸਵਰਗੀ ਗੁਰਮੇਲ ਸਿੰਘ ਦਾ ਅਚਾਨਕ ਘਰ ਡਿੱਗ ਗਿਆ। ਇਹ ਵਿਚਾਰੀ ਤੇ ਮਤਲਬ ਪਹਿਲਾਂ ਤੋਂ ਹੀ ਦੁੱਖਾਂ ਦਾ ਕਹਿਰ ਚੱਲਿਆ ਹੋਇਆ ਪਰਿਵਾਰ ਤੇ। ਇਹਦਾ ਮੁੰਡਾ ਵੀ ਨੌਜਵਾਨ, ਪਿਛਲੇ ਸਮੇਂ ਗੁਰਦੇਵ ਕੌਰ ਦਾ ਬੇਟਾ ਵੀ ਮਰ ਗਿਆ, ਪਰਿਵਾਰ ਅਨਾਥ ਹੋ ਗਿਆ। ਪਰਿਵਾਰ ਤੇ ਅੱਤ ਦੀ ਗਰੀਬੀ ਹੈ, ਇਹਨਾਂ ਦਾ ਮਕਾਨ ਡਿੱਗ ਗਿਆ। ਮੇਰੀ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਵੀ ਇਸ ਗਰੀਬ ਪਰਿਵਾਰ ਦੀ ਫੌਰੀ ਤੇ ਵਿੱਤ ਮੁਤਾਬਕ ਮਦਦ ਕੀਤੀ ਜਾਵੇ। ਸਾਡੇ ਪਿੰਡ ਜੇ ਹੋਰ ਵੀ ਕਿਸੇ ਦੀ ਕੋਈ ਮਤਲਬ ਇਸ ਤਰ੍ਹਾਂ ਦੀ ਨੁਕਸਾਨ ਹੋਇਆ ਤਾਂ ਅਸੀਂ ਵੱਧ ਤੋਂ ਵੱਧ ਪੰਚਾਇਤ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ, ਤੇ ਤਾਂ ਕਿ ਸਾਡੇ ਸਮੇਂ 'ਚ ਕੋਈ ਬੰਦਾ ਸਰਕਾਰੀ ਸਕੀਮਾਂ ਤੋਂ ਲਾਂਭਾ ਨਾ ਰਹਿ ਜਾਵੇ।
ਕੌਰ ਜੀ, ਘਰ ਘਰ ਪਾਉਣਾ ਚਾਹੀਦਾ ਜੀ। ਮਕਾਨ ਡਿੱਗ ਪਿਆ ਮੇਰਾ, ਗੋਹਾ ਕੂੜਾ ਟਾਈਮ ਕਰਦੀ ਹਾਂ ਪਾਸ ਸੁੱਟ ਕੇ। ਬੇਟਾ ਮੁੱਕ ਗਿਆ, ਨੂੰਹ ਮੁੱਕ ਗਈ, ਜਵਾਕਾਂ ਨੂੰ ਮੈਂ ਪਾਲਦੀ ਹਾਂ। ਹੁਣ ਅਸੀਂ ਐਂ ਕਹਿੰਦੇ ਵੀ ਸਾਡਾ ਮਕਾਨ ਪੈਣਾ ਚਾਹੀਦਾ। ਪਹਿਲਾਂ ਇੰਨੀ ਮਦਦ ਕਰੀ ਹੈ ਕਿਸੇ ਸਰਪੰਚ ਨੇ, ਨਾ ਕੋਈ ਮੈਂਬਰ ਨੇ ਸਾਡਾ ਘਰ ਨਹੀਂ ਪਾਇਆ। ਵੀ ਹੁਣ ਅਸੀਂ ਐਂ ਕਹਿੰਦੇ ਵੀ ਇੱਕ ਮਕਾਨ ਡਿੱਗ ਪਿਆ ਤੇ ਇੱਕ ਡਿੱਗਣ ਵਾਲਾ ਹੈਗਾ, ਸਮਾਨ ਬਾਹਰ ਕੱਢੀ ਬੈਠੇ ਹਾਂ।
ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡਾ ਬੇਟਾ ਮੁੱਕ ਗਿਆ ਸੀਗਾ, ਉਹਦੇ ਕਿੰਨੇ ਬੱਚੇ ਆ, ਉਹ ਕੌਣ ਦੇਖਦਾ?
ਹਾਂ। ਦੋ ਮੁੰਡੇ ਆ ਜੀ, ਉਹ ਵੀ ਮੈਂ ਪਾਲੇ ਨੇ, ਬਹੂ ਵੀ ਮੁੱਕ ਗਈ, ਮੁੰਡਾ ਵੀ ਮੁੱਕ ਗਿਆ। ਛੋਟੇ ਛੋਟੇ ਬੱਚੇ ਸੀ ਵਿਚਾਰੇ।
ਤੁਸੀਂ ਪਹਿਲਾਂ ਵੀ ਕੋਈ ਲਿਖ ਕੇ ਦਿੱਤਾ ਮਕਾਨ ਦਾ?
ਨਾ, ਲਿਖਿਆ ਨਹੀਂ ਸੀ ਪਹਿਲਾਂ, ਇਹਨਾਂ ਦਾ ਤਾਂ ਲਿਖਿਆ ਨਹੀਂ ਸੀ। ਹਾਂ।
ਹੁਣ ਲਿਖ ਕੇ ਦਿੱਤਾ?
ਹਾਂ, ਹੁਣ ਆਹੀ ਲਿਖਦੇ ਆ ਬਸ।
ਹੁਣ ਕੀ ਮੰਗ ਕਰਦੇ?
ਹੁਣ ਐ ਕਹਿੰਦੇ ਜੀ ਇਹਨਾਂ ਦਾ ਮਕਾਨ ਪੈ ਜੇ, ਡਿੱਗਣ ਵਾਲਾ ਹੋਇਆ ਪਿਆ ਵਿਚਾਰਿਆਂ ਦਾ। ਹੁਣ ਇਹਨਾਂ ਦਾ ਤਾਂ ਕੋਈ ਨਹੀਂ ਰਿਹਾ, ਨਾ ਕੋਈ ਮਾਂ ਰਹੀ ਹੈ, ਨਾ ਇਹਨਾਂ ਦਾ ਕੋਈ ਪਿਓ ਰਿਹਾ। ਮੈਂ ਪਾਲੇ ਨੇ ਗੋਹਾ ਸਿੱਟ ਸਿੱਟ ਵਿਚਾਰੇ।
ਸਰਬਜੀਤ ਕੌਰ ਜੀ, ਸੁਖਵਿੰਦਰ ਸਿੰਘ ਸੁਭਾਗ ਕਲਾਂ। ਸਾਡਾ ਮਕਾਨ ਡਿੱਗ ਰਿਹਾ ਬਾਰਿਸ਼ ਕਰਕੇ ਜੀ। ਸਾਨੂੰ ਸਰਕਾਰ ਤੋਂ ਮੰਗ ਹੋਣੀ ਚਾਹੀਦੀ ਆ ਵੀ ਸਾਡਾ ਮਕਾਨ ਪਾਇਆ ਰਹੇ ਜੀ। ਪਹਿਲਾਂ ਬਹੁਤ ਮੰਗਾਂ ਕਰੀਆਂ ਨੇ ਅਸੀਂ, ਸਾਡਾ ਮਕਾਨ ਨਹੀਂ ਪੈ ਰਿਹਾ ਜੀ। ਦਿਹਾੜੀਦਾਰ ਬੰਦੇ ਆ ਜੀ। ਪਹਿਲਾਂ ਭੈਣ ਤੇ ਭਰਾ ਦੀ ਇਹਨਾਂ ਦੀ ਡੈਥ ਹੋ ਗਈ ਜੀ, ਉਹਨਾਂ ਦੇ ਬੱਚੇ ਵੀ ਅਸੀਂ ਪਾਲ ਰਹੇ ਹਾਂਗੇ। ਸਾਡਾ ਇੱਕ ਮਕਾਨ ਡਿੱਗ ਰਿਹਾ ਜੀ, ਦੂਜਾ ਡਿੱਗਣ ਦੀ ਤਿਆਰ ਹੈਗਾ। ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹੀ ਮੰਗ ਆ ਸਰਕਾਰ ਦੀ ਸਾਡੀ ਵੀ ਸਾਡਾ ਮਕਾਨ ਪੈਣਾ ਸ਼ੁਰੂ ਹੋਏ। ਸਮਾਨ ਸਾਡਾ ਬਾਹਰ ਪਿਆ ਜੀ। ਆਹ ਦੇਖ ਲਓ, ਰਾਤ ਅਸੀਂ ਕਾਗਜ਼ ਥੱਲੇ ਰਾਤ ਕੱਟੀ ਆ। ਸਾਡੇ ਬੱਚੇ ਛੋਟੇ ਛੋਟੇ ਨੇ ਜੀ। ਸਾਡੀ ਇਹੀ ਮੰਗ ਆ, ਸਾਨੂੰ ਮਦਦ ਹੋਣੀ ਜ਼ਰੂਰੀ ਹੈ ਜੀ।